ਤੇ ਜੀ ਤੁਹਾਡਾ ਸਾਡੀ ਦੁੱਲਾ ਫੈਮਿਲੀ 'ਚ। ਤੇ ਜੀ ਹੁਣ ਸਵਾ ਇੱਕ ਹੋ ਗਿਆ, ਦੁਪਹਿਰ ਦਾ ਟਾਈਮ ਹੋ ਗਿਆ ਤੇ ਹੁਣ ਮਨਵੀਰ ਹੋਣਾਂ ਦਾ ਆਉਣ ਦਾ ਟਾਈਮ ਹੋ ਗਿਆ ਤੇ ਹੁਣ ਮੈਂ ਮਨਵੀਰ ਹੋਣਾਂ ਨੂੰ ਲੈਣ ਚੱਲੀ ਆ। ਬਾਹਰ ਬਹੁਤ ਧੁੱਪ ਵਾ, ਇੱਕ ਜੀ ਕਰਦਾ ਛਤਰੀ ਲੈ ਜਾਵਾਂ ਨਿਆਣਿਆਂ ਲਈ, ਇੱਕ ਜੀ ਕਰਦਾ ਰਹਿਣ ਦੇਵਾਂ, ਤੇ ਬਾਹਰ ਬਹੁਤ ਧੁੱਪ ਵਾ। ਦੇਖੋ ਜੀ ਕਿੰਨਾ ਕਿੰਨੀ ਬਾਹਰ ਮੀਂਹ ਪੈਣ ਤੋਂ ਜਿੱਦਾਂ ਧੁੱਪ ਨਿਕਲਦੀ ਆ, ਐਦਾਂ ਬਹੁਤ ਬਾਹਰ ਧੁੱਪ ਨਿਕਲੀ ਆ। ਹੁਣ ਮੈਂ ਨਿਆਣਿਆਂ ਨੂੰ ਲੈ ਆਵਾਂ, ਸਵੇਰ ਦੇ ਗਏ ਬੱਚੇ। ਸੂਰਜ ਦੇਖੋ ਕਿੰਨੀ ਬਾਹਰ ਧੁੱਪ ਆ। ਛਤਰੀ ਨਹੀਂ ਮੈਂ ਲੈ ਕੇ ਚੱਲੀ, ਇੱਦਾਂ ਹੀ ਨਿਆਣੇ ਲੈ ਆਣੇ ਆ। ਬਹੁਤ ਜ਼ਿਆਦਾ ਬਾਹਰ ਧੁੱਪ ਆ। ਆਹ ਦੇਖੋ ਜੀ ਸਾਡੇ ਅਮਰੂਦ ਕਿੱਦਾਂ ਲੱਗੇ ਆ, ਬਹੁਤ ਖਲਾਰ ਆ ਸਾਡੇ ਅਮਰੂਦ ਦਾ। ਸਾਡੇ ਦੋ ਗੇਟ ਆ, ਇੱਕ ਇੱਧਰਲਾ ਗੇਟ ਵਾ, ਆ ਵੀ ਆ ਵੀ ਜੀ ਸਾਡਾ ਗੇਟ ਹੈ। ਗੇਟ ਅਸੀਂ ਬੰਦ ਕਰ ਦਿੱਤਾ ਆ ਤੇ ਅਸੀਂ ਉੱਧਰਲਾ ਗੇਟ ਹੀ ਵਰਤੀਦਾ ਜ਼ਿਆਦਾ। ਦੇਖੋ ਅਮਰੂਦ ਸਾਡੇ, ਦੋ ਰਾਹ ਲੱਗਦੇ ਸਾਡੇ ਘਰ ਨੂੰ। ਮਨਵੀਰ ਦੇ ਸਕੂਲ ਦੇ ਲਾਗੇ ਆ ਚੁੱਕੀ ਆ ਮੈਂ, ਕਿਉਂਕਿ ਉੱਪਰ ਦੀ ਵੀ ਰਸਤਾ ਹੈਗਾ ਆ, ਪਰ ਇੱਧਰ ਦੀ ਸ਼ਾਰਟਕਟ ਪੈ ਜਾਂਦਾ ਹੈ। ਇੱਧਰ ਦੀ ਥੋੜ੍ਹਾ ਟਾਈਮ ਲੱਗਦਾ ਹੈ ਸਕੂਲ ਜਾਣ ਨੂੰ ਤੇ ਮੈਂ ਜ਼ਿਆਦਾਤਰ ਇਸੇ ਰਸਤੇ ਆਉਂਦੀ ਹੁੰਦੀ ਹਾਂ। ਉਹ ਮਨਵੀਰ ਕਾ ਸਕੂਲ ਦੀਦਾ ਸਾਹਮਣੇ, ਮਨਵੀਰ ਤੇ ਅਰਮਾਨ ਦਾ ਸਕੂਲ ਵਾ। ਤੇ ਜਦੋਂ ਇਹ ਬੰਨਾ ਗਿੱਲਾ ਹੁੰਦਾ ਆ, ਫਿਰ ਇੱਥੇ ਲੰਘਣਾ ਵੜਨਾ ਬਹੁਤ ਮੁਸ਼ਕਿਲ ਹੁੰਦਾ ਆ। ਤੇ ਫਿਰ ਮੈਂ ਉੱਪਰ ਜਿਹੜਾ ਉੱਪਰ ਦੀ ਜਿਹੜਾ ਰਾਹ ਜਾਂਦਾ ਉੱਥੋਂ ਦੀ ਆਉਂਦੀ ਹੁੰਦੀ। ਅੱਵਲ ਤਾਂ ਜ਼ਿਆਦਾਤਰ ਤਾਂ ਮੇਰਾ ਇਹੀ ਰਸਤਾ ਆ ਕਿ ਇੱਥੇ ਬਸ ਹੀ ਪੰਦਰਾਂ ਕੁ ਮਿੰਟ ਲੱਗਦੇ ਆ ਸਕੂਲ ਜਾਣ ਨੂੰ। ਜੇ ਅਸੀਂ ਉੱਪਰ ਦੀ ਘੁੰਮ ਕੇ ਆਈਏ ਤੇ ਸਾਨੂੰ ਅੱਧਾ ਘੰਟਾ ਲੱਗ ਜਾਂਦਾ ਆ। ਇਸ ਕਰਕੇ ਮੈਂ ਆਹੀ ਰਾਹ ਆਉਂਦੀ ਹੁੰਦੀ ਆ। ਹੁਣ ਬੱਚਿਆਂ ਦੀ ਬਹੁਤ ਧੁੱਪ ਆ ਜੀ, ਬਹੁਤ ਧੁੱਪ ਆ ਤੇ ਨਿਆਣੇ ਦੇਖਦੇ ਹੋਣੇ ਆ ਵੀ ਮੰਮਾ ਆਈ ਨਹੀਂ ਲੈਣ। ਦੇਖੋ ਬਾਜ਼ਾਰ ਵੱਲ ਦੀ ਆਓ ਤੇ ਰੋਡ ਸਾਫ਼ ਆ, ਇੱਧਰ ਦੀ ਆਓ ਤੇ ਇੱਧਰ ਦੀ ਕੱਚਾ ਰਾਹ ਆ ਇਹ। ਦੇਖੋ ਜੀ ਮਾਪੇ ਆਉਂਦੇ ਆ, ਬੱਚਿਆਂ ਨੂੰ ਲਿਜਾਈ ਜਾਂਦੇ ਆ ਤੇ ਇਹ ਵਿੱਚ ਇਹ ਬਜ਼ੁਰਗ ਇਹ ਪਹਿਲੇ ਆ ਕੇ ਬਹਿ ਜਾਂਦੇ ਆ, ਜਦੋਂ ਛੁੱਟੀ ਹੁੰਦੀ ਉਦੋਂ ਨਿਆਣਿਆਂ ਨੂੰ ਨਾਲ ਲੈ ਕੇ ਜਾਂਦੇ ਆ। ਮਨਵੀਰ ਤੇ ਅਰਮਾਨ ਆ ਗਏ ਆ। ਅਰਮਾਨ ਨੂੰ ਅੱਜ ਬਹੁਤ ਬੁਖਾਰ ਚੜਿਆ ਸੀ। ਕੱਲ ਮੈਡਮ ਕਹਿੰਦੇ ਵੀ ਅੱਜ ਇਹ ਸੁੱਤਾ ਹੀ ਰਿਹਾ ਕਲਾਸ 'ਚ। ਅਰਮਾਨ, ਔਰ ਅਰਮਾਨ ਕੀ ਹੋਇਆ? ਅਰਮਾਨ ਦੱਸ ਕੀ ਹੋਇਆ? ਸਿਰ ਦੁਖਦਾ ਹੈ?
ਇੱਧਰ ਇੱਧਰ ਦੱਸ ਕੀ ਹੋਇਆ?
ਮੈਨੂੰ ਵੀ ਬੁਖਾਰ ਆ।
ਤੈਨੂੰ ਤਾਂ ਹੈ ਨਹੀਂ, ਉਹਨੂੰ ਆ ਬੁਖਾਰ, ਕਿਉਂਕਿ ਹੁਣ ਮੀਂਹ ਪੈਂਦੇ ਆ ਤੇ ਮੌਸਮ ਵੀ ਥੋੜਾ ਚੇਂਜ ਹੁੰਦਾ ਆ, ਬਦਲਦਾ ਮੌਸਮ।
ਹੈਗਾ। ਆ ਤੇ ਮੈਂ ਵੀ ਗਲਤੀ ਮੈਨੂੰ ਵੀ ਹੋਇਆ ਹੀ ਆ।
ਤੇ ਅਰਮਾਨ ਦੇਖੋ ਜੀ। ਹੂੰ।
ਮੈਨੂੰ ਵੀ ਹੋਇਆ ਹੀ ਆ।
ਆਹੋ, ਤੈਨੂੰ ਵੀ ਜ਼ੁਕਾਮ ਹੋਇਆ ਉਦਾਂ ਤਾਂ। ਅਰਮਾਨ ਉਹ ਪਤਾ ਕਿੱਦਾਂ ਜ਼ੁਕਾਮ ਦੇ ਨਾਲ ਵੀ ਬੁਖਾਰ ਹੋ ਜਾਂਦਾ ਆ। ਇੱਕ ਠੰਡਾ ਪਾਣੀ ਨਹੀਂ ਪੀਣੋਂ ਹਟਦੇ ਹੈਗੇ। ਬੈਲ ਵੱਜ ਗਈ ਆ ਸਕੂਲ ਦੀ, ਛੁੱਟੀ ਹੋ ਗਈ ਆ। ਮੈਂ ਪੰਜ ਦਸ ਮਿੰਟ ਪਹਿਲਾਂ ਲੈ ਜਾਂਦੀ ਆ ਨਿਆਣਿਆਂ ਨੂੰ, ਤੇ ਮੈਂ ਜਦੋਂ ਗਈ ਆ ਤੇ ਮੈਡਮ ਕਹਿੰਦੇ ਵੀ ਅਰਮਾਨ ਅੱਜ ਠੀਕ ਨਹੀਂ ਸੀ ਤੇ ਬੁਖਾਰ ਬਹੁਤ ਚੜ੍ਹੇ, ਸਾਰੇ ਸਾਰਾ ਦਿਨ ਸੁੱਤਾ ਹੀ ਰਿਹਾ ਕਲਾਸ 'ਚ। ਤੇ ਹੁਣ ਮੈਂ ਹੁਣ ਤਾਂ ਧੁੱਪ ਬਹੁਤ ਵਾ ਤੇ ਤਿੰਨ ਕੁ ਵਜੇ ਜਾ ਕੇ ਦਵਾਈ ਲੈ ਕੇ ਆਉਂਦੀ ਆ। ਮਨਵੀਰ, ਅੱਜ ਕੀ ਪੜ੍ਹਿਆ ਸੀ ਪੁੱਤ?
ਟੈਸਟ ਕੀਤਾ ਨਾਲੇ ਟੇਬਲ ਪਰ ਟੈਸਟ ਕੀਤਾ ਨਾਲੇ ਟੇਬਲ ਯਾਦ ਕੀਤਾ।
ਇੱਧਰ ਨੂੰ ਮੂੰਹ ਕਰਕੇ ਗੱਲ ਕਰੋ। ਅੱਛਾ, ਟੇਬਲ ਯਾਦ ਕੀਤੀ। ਅਰਮਾਨ ਨੇ ਤਾਂ ਅੱਜ ਕੁਝ ਪੜ੍ਹਿਆ ਹੀ ਨਹੀਂ ਹੋਣਾ। ਅਰਮਾਨ ਤਾਂ ਸੌਂ ਕੇ ਆ ਗਏ ਅੱਜ। ਦੇਖੋ, ਇਹਨਾਂ ਦੀ ਸਲਾਹ ਵੀ ਦੋਨਾਂ ਭਰਾਵਾਂ ਦੀ ਬਹੁਤ ਆ ਤੇ ਲੜਾਈ ਵੀ ਬਹੁਤ ਹੁੰਦੀ ਆ। ਮਨਵੀਰ ਵੀ ਮਨਵੀਰ, ਛੁੱਟੀਆਂ ਹੁਣ ਕਦੋਂ ਮਿਲਣੀਆਂ? ਕਹਿੰਦਾ ਮੈਡਮ, ਮੰਮੀ ਮੰਮੀ ਛੁੱਟੀਆਂ ਮਿਲ ਜਾਣੀਆਂ ਹੁਣ ਮੋਹਰੇ ਲਗਾਤਾਰ ਤਿੰਨ ਛੁੱਟੀਆਂ ਆ ਜਾਣੀਆਂ ਨਾ।
ਨਹੀਂ,
ਬਸ ਪੁੱਤ, ਥੋੜਾ ਟਾਈਮ ਆ, ਘਰ ਪਹੁੰਚ ਜਾਣਾ ਆਪਾਂ, ਥੋੜਾ ਟਾਈਮ ਆ। ਅੱਜ ਮੇਰੇ ਪੁੱਤ ਨੇ ਕੀ ਕੀ ਪੜ੍ਹਿਆ ਸੀ?
ਛੋਟੇ ਲਾਈਨਾਂ 'ਚ ਲਿਖਣਾ ਆ।
ਹੈਂ?
ਛੋਟੇ ਲਾਈਨਾਂ 'ਚ ਲਿਖਣਾ ਆ।
ਛੋਟੀ ਲਾਈਨਾਂ 'ਚ ਲਿਖਣਾ ਆ?
ਹਾਂ।
ਕੀ ਲਿਖਣਾ ਆ?
ਜੋ ਵੀ ਲਿਖਣਾ ਆ, ਉਹ ਵੀ ਤਾਂ ਲਿਖ ਦੇ।
ਜੋ ਵੀ ਲਿਖਣਾ ਆ, ਇੱਧਰ ਮੂੰਹ ਕਰਕੇ ਕਹੀਂ, ਕੀ ਲਿਖਣਾ ਆ ਛੋਟੀਆਂ ਲਾਈਨਾਂ 'ਚ? ਅਰਮਾਨ?
ਪੂਰਾ ਆੜਾ ਈ।
ਊੜਾ ਐੜਾ ਈੜੀ।
ਹਾਂ, ਪੂਰਾ।
ਉਹ ਤੇਰਾ ਟੈਸਟ ਕਿੱਦਾਂ ਰਿਹਾ ਪੁੱਤ?
ਵਧੀਆ।
ਵਧੀਆ ਰਿਹਾ। ਅੱਛਾ ਜੀ, ਟਿਊਸ਼ਨ ਵੀ ਜਾਣਾ ਪੁੱਤ, ਕੱਲ ਛੁੱਟੀ ਸੀ ਤਾਂ ਅੱਜ ਜਾਣਾ ਹੈ, ਮੈਡਮ ਨੇ ਸੱਦਿਆ ਹੈ। ਬਹੁਤ ਇਸ ਵੇਲੇ ਬਹੁਤ ਔਖਾ ਜਿਹਾ ਲੱਗਦਾ। ਚਲੋ ਥੋੜਾ ਟਾਈਮ ਹੋਰ ਆ, ਮਹੀਨਾ ਕੁ ਹੋਰ ਆ, ਮੌਸਮ ਬਦਲ ਜਾਣਾ ਆ। ਕਿਉਂਕਿ ਇੱਥੇ ਇੱਥੇ ਕੁੱਤੇ ਆ ਤਿੰਨ ਚਾਰ, ਤੇ ਬੱਚਿਆਂ ਨੂੰ ਇਕੱਲੇ ਨਹੀਂ ਆ ਜਾ ਸਕਦੇ, ਤੇ ਉਹ ਪੈਂਦੇ ਵੀ ਆ ਕੁੱਤੇ, ਇਸ ਘਰ 'ਚ ਰਹਿੰਦੇ ਆ, ਤੇ ਕਈ ਵਾਰੀ ਮੈਨੂੰ ਵੀ ਪਏ ਆ ਉਹ। ਅਸੀਂ ਹੁਣ ਘਰ ਪਹੁੰਚ ਚੁੱਕੇ ਹਾਂ।
ਓਹੋ, ਗਰਮੀ ਬਹੁਤ ਜ਼ਿਆਦਾ। ਗੇਟ ਲਾ ਦਈਏ, ਦੁਪਹਿਰ ਦਾ ਟਾਈਮ ਆ, ਰੋਡ ਤੇ ਘਰ ਵਾ ਤਾਂ ਫਿਰ ਗੇਟ ਲਾ ਨਾਲ ਦੀ ਨਾਲ ਅਸੀਂ ਲਾ ਦਈਦਾ ਆ। ਓਹੋ, ਗਰਮੀ।
ਪਾਣੀ ਦੇ ਦੋ।
ਪਾਣੀ ਦਿੰਦੀ ਪੁੱਤ ਮੇਰਾ, ਪਾਣੀ ਦਿੰਦੀ ਆ। ਬੁਖਾਰ ਚੜ ਗਿਆ ਸੀ?
ਜੈ।
ਫਿਰ ਪੜ੍ਹਿਆ ਨਹੀਂ ਤੁਸੀਂ?
ਪੜ੍ਹਿਆ ਸੀ।
ਕੀ ਪੜ੍ਹਿਆ ਸੀ?
ਨਾ ਨਾ ਚੀਖਣ ਵਾਲਾ।
ਛੋਟੀਆਂ ਲਾਈਨਾਂ 'ਚ ਲਿਖਣ ਵਾਲਾ?
ਹਾਂ।
ਛੋਟੀਆਂ ਲਾਈਨਾਂ 'ਚ ਕੀ ਲਿਖਦੇ ਆ ਤੁਸੀਂ?
ਓਰਾ ਅੜਾ।
ਹੂੰ।
ਹਾਂ, ਅਠਟਨਾ।
ਹੂੰ।
ਹਾਰ ਵਨ ਟੂ।
ਅੱਛਾ, ਵਨ ਟੂ।
ਹਲੋ। ਇੱਕ ਕਰਾ ਕਰੋ, ਇੱਕ ਚੈਨਲ ਕੇ ਕਰੋ, ਚੈਨਲ ਕੇ ਸਬਸਕ੍ਰਾਈਬ।
ਤੇ ਸਾਡੀ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।
ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ।
ਬਹੁਤ ਬਹੁਤ ਧੰਨਵਾਦ ਤੁਹਾਡੀ ਸਾਡੀ ਵੀਡੀਓ ਦੇਖਣ ਲਈ।
ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।